ਵਿਆਹ ਨੂੰ ਮੇਰੇ 22 ਸਾਲ ਹੋ ਗਏ, ਮੈਂ 22 ਸਾਲਾਂ 'ਚ ਇਹੀ ਹਾਲ ਦੇਖਿਆ।
ਵਾਹ ਜੀ ਵਾਹ।
ਵੋਟਾਂ ਮੰਗਣ ਆਓ, ਸਾਡਾ ਪਾਣੀ ਦਾ ਹੱਲ ਕਰੋ। ਜੇ ਨਾ ਪਾਣੀ ਦਾ ਹੱਲ ਕੀਤਾ, ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ।
ਇਹ ਪ੍ਰਸ਼ਾਸਨ ਵਿਹਲਾ ਬੈਠਾ ਕੀ ਕਰਦਾ? ਅਫਸਰ ਕੁਰਸੀਆਂ ਲੈ ਕੇ ਇਹਨਾਂ ਦੀਆਂ ਤਨਖਾਹਾਂ ਲੈ ਰਹੇ ਆ, ਕਾਹਦੀਆਂ ਲੈ ਰਹੇ ਆ ਉਹ?
ਮੰਡੀ ਮੁੱਲਾਂਪੁਰ ਦਾਖਾ ਅੰਦਰ ਪਾਣੀ ਦੀ ਕਿੱਲਤ ਨੂੰ ਲੈ ਕੇ ਬੀਬੀਆਂ ਆਪਸ ਵਿੱਚ ਤਕਰਾਰਬਾਜ਼ੀ ਕਰਦੀਆਂ ਹੋਈਆਂ ਪਾਣੀ ਦੀ ਵਾਰੀ ਨੂੰ ਲੈ ਕੇ। ਜੱਟ ਤਾਂ ਲੜਦੇ ਦੇਖਿਆ ਪਾਣੀ ਦੀ ਵਾਰੀ ਨੂੰ, ਪਰ ਬੀਬੀਆਂ ਪਹਿਲੀ ਵਾਰ ਪਾਣੀ ਦੀ ਵਾਰੀ ਨੂੰ ਲੜਦੀਆਂ ਦੇਖੀਆਂ।
ਪਾਣੀ ਸਾਡੀ ਜ਼ਿੰਦਗੀ ਦਾ ਇੱਕ ਅਨਮੋਲ ਰਤਨ ਹੀਰਾ ਹੈ, ਜਿਸ ਤੋਂ ਬਿਨਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੋ ਸਕਦਾ। ਪਾਣੀ ਚਾਹੇ ਪੀਣ ਲਈ ਹੋਵੇ, ਚਾਹੇ ਨਹਾਉਣ ਲਈ ਹੋਵੇ, ਚਾਹੇ ਕੱਪੜੇ ਧੋਣ ਲਈ ਹੋਵੇ, ਹਰ ਇੱਕ ਚੀਜ਼ ਵਿੱਚ ਵਰਤਿਆ ਜਾਂਦਾ ਹੈ ਪਾਣੀ। ਜੇਕਰ ਤੁਸੀਂ ਸਵੇਰੇ ਸ਼ਾਮ ਬਣਾਉਣੀ ਹੈ ਰੋਟੀ ਤਾਂ ਤੁਹਾਨੂੰ ਲੋੜ ਹੈ ਪਾਣੀ ਦੀ, ਪਰ ਮੁੱਲਾਂਪੁਰ ਵਾਸੀ ਤਰਸ ਰਹੇ ਹਨ ਇਸੇ ਹੀ ਪੀਣ ਵਾਲੇ ਪਾਣੀ ਨੂੰ। ਪਿਛਲੇ 5 ਦਿਨ ਹੋ ਗਏ ਹਨ, ਉਹਨਾਂ ਨੂੰ ਨਹੀਂ ਮਿਲ ਰਿਹਾ ਪੀਣ ਵਾਲਾ ਪਾਣੀ। ਮੁੱਲਾਂਪੁਰ ਵਾਸੀ ਕਹਿਣਾ ਹੈ ਉਹਨਾਂ ਦਾ, ਵਾਰਡ ਨੰਬਰ 4 ਦੇ ਵਾਸੀਆਂ ਦਾ, ਕਿ ਜੇਕਰ ਪੱਤਰਕਾਰ ਮੌਕੇ ਤੇ ਨਾ ਪਹੁੰਚਦੇ ਤਾਂ ਅੱਜ ਵੀ ਨਹੀਂ ਮਿਲਣਾ ਸੀ ਉਹਨਾਂ ਨੂੰ ਪਾਣੀ। ਪਾਣੀ ਪਿੱਛੇ ਹਾਹਾਕਾਰ ਮੱਚੀ ਹੋਈ ਹੈ ਮੁੱਲਾਂਪੁਰ ਦੇ ਵਿੱਚ। ਗੱਲ ਕਰਦੇ ਹਾਂ ਵਾਰਡ ਨੰਬਰ 4 ਦੇ, ਜਿੱਥੇ ਪਾਣੀ ਨੂੰ ਲੈ ਕੇ ਬੀਬੀਆਂ ਹੋਈਆਂ ਆਹਮੋ ਸਾਹਮਣੇ। ਪਾਣੀ ਭਰਨ ਨੂੰ ਲੈ ਕੇ ਪਹਿਲੀ ਵਾਰੀ ਲੜਾਈ ਦੇਖੀ ਗਈ ਬੀਬੀਆਂ ਦੀ। ਗੱਲਬਾਤ ਕਰਦੇ ਹਾਂ ਮੁਹੱਲਾ ਨਿਵਾਸੀਆਂ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਤੇ।
ਨੰਬਰ ਕਿਹੜਾ ਤੁਹਾਡਾ?
ਮੇਰਾ 4।
4। ਅਸੀਂ ਪਾਣੀ ਦੇ ਕਿੰਨੇ ਦਿਨਾਂ ਤੋਂ ਨਹੀਂ ਆ ਰਹੇ?
5 ਦਿਨ ਹੋ ਗਏ।
ਅੱਛਾ ਜੀ।
ਅਸੀਂ ਬਹੁਤ ਦਿੱਕਤ 'ਚ ਹੈਗੇ, ਸਾਰਾ ਹੀ ਮਹੱਲਾ, ਪਾਣੀ ਨਹੀਂ ਆਉਂਦਾ, ਨਾ ਟੂਟੀ ਭੇਜਦੇ ਆ, ਨਾ ਕੋਈ ਸਾਡੇ ਹੱਲ। ਅਸੀਂ ਗਰੀਬ ਬੰਦੇ ਆ, ਇੰਨੀ ਗਰਮੀ ਦੇ ਵਿੱਚ ਬਹੁਤ ਔਖਾ। ਬੱਚੇ ਸਾਡੇ ਢਿੱਲੇ ਪਏ ਆ, ਪੇਪਰ ਆ ਬੱਚਿਆਂ ਦੇ ਪੈਂਦੇ ਪਏ, ਨਾਲੇ ਢਿੱਲੇ ਨਾਲੇ ਪੇਪਰ ਪੈਂਦੇ, ਬਹੁਤ ਔਖਾ ਹੋਇਆ ਪਿਆ ਸਾਡਾ। ਹੱਲ ਕੀਤਾ ਜਾਵੇ ਜਲਦੀ ਜਲਦੀ, ਨਹੀਂ ਤੇ ਵੋਟਾਂ ਮੰਗਣ ਕੋਈ ਨਾ ਆਵੇ ਸਾਡੇ ਮਹੱਲੇ 'ਚ।
ਓਕੇ।
ਵੋਟਾਂ ਮੰਗਣ ਆਓ, ਸਾਡਾ ਪਾਣੀ ਦਾ ਹੱਲ ਕਰੋ। ਜੇ ਨਾ ਪਾਣੀ ਦਾ ਹੱਲ ਕੀਤਾ, ਅਸੀਂ ਵੋਟ ਕਿਸੇ ਨੂੰ ਨਹੀਂ ਪਾਉਣੀ। ਭਾਵੇਂ ਕੋਈ ਮਰਜ਼ੀ ਸਰਕਾਰ ਆਵੇ, ਸਾਡੇ ਲਈ ਕੋਈ ਨਹੀਂ।
ਠੀਕ ਹੈ।
ਅਸੀਂ ਤਾਂ ਇਕੱਲੇ ਮਰਦੇ ਹਾਂ, ਪਾਣੀ ਤੋਂ ਬਿਨਾਂ ਸਾਡਾ ਬੁਰਾ ਹਾਲ ਹੈ। ਸਾਰੀ ਉਮਰ ਦਾ ਇਹੀ ਹਾਲ ਹੈ ਸਾਡਾ, ਬਹੁਤ ਬੁਰਾ ਹਾਲ ਹੈ।
ਪਹਿਲਾਂ ਵੀ ਹੈ ਕਿ ਪਹਿਲੀ ਵਾਰ ਸਮੱਸਿਆ ਜੀ? ਪਹਿਲਾਂ ਕਿੰਨੇ ਸਾਲਾਂ ਤੋਂ ਆ ਰਹੀ ਹੈ ਜੀ ਇਹ?
ਸਾਡੇ ਵਿਆਹ ਨੂੰ ਮੇਰੇ 22 ਸਾਲ ਹੋ ਗਏ, ਮੈਂ 22 ਸਾਲਾਂ 'ਚ ਇਹੀ ਹਾਲ ਦੇਖਿਆ।
ਵਾਹ ਜੀ ਵਾਹ।
22 ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਤਾਂ ਇਹੀ ਕੰਜਰਖਾਨਾ ਦੇਖਿਆ ਵਾ ਜਿੱਦਣ ਦੇ ਵਿਆਹੇ ਆਏ।
ਨਹੀਂ, ਆਹ ਦੇਖੋ, ਕੋਈ ਸੀਵਰੇਜ ਵਾਲਾ ਆ ਕੇ ਨਹੀਂ ਖੜਦਾ ਹੈਗਾ। ਆਉਂਦੇ ਆ, ਘੰਟਾ ਖੰਡ ਟਾਈਮ ਕੱਢ ਕੇ ਚਲੇ ਜਾਂਦੇ ਆ। ਟਾਈਮ ਪਾਸ ਕਰਦੇ ਆ।
10 ਦਿਨ ਹੋ ਗਏ ਭਾਈ ਉਹਨਾਂ ਨੂੰ ਫਿਰਦਿਆਂ ਨੂੰ। ਜਾਂਦੇ ਆ, ਮਾੜਾ ਜਿਹਾ ਖੋਲ ਕੇ ਜਾਂਦੇ ਆ।
ਨਹੀਂ, ਆਹ ਕੋਈ ਹਾਲ ਆ, ਕੋਈ ਗੱਲ ਆ ਕੋਈ?
ਸਹੀ ਗੱਲ।
ਅਸੀਂ ਇੰਨਾ ਇੰਨਾ ਰੁਪਈਆ ਲਾਇਆ ਮਕਾਨਾਂ ਦੇ ਉੱਤੇ।
ਇਹ ਤਾਂ ਤੁਰਿਆ ਨਹੀਂ ਅੰਦਰ ਲੱਤਾਂ ਤੋਂ ਵਿਚਾਰੀ ਦੇ ਕੀ ਕੁਛ ਹੋਇਆ। ਜੇ ਤਾਂ ਕਿਸੇ ਦਾ ਹੱਲ ਹੁੰਦਾ ਤਾਂ ਕਰ ਦੇਣ, ਨਹੀਂ ਵੋਟਾਂ ਨੂੰ ਇੱਥੇ ਕੋਈ ਨਾ ਆਵੇ, ਵੋਟਾਂ ਨੂੰ ਕੋਈ ਇੱਥੇ ਆਊਗਾ, ਛਿੱਤਰ ਖਾ ਕੇ ਜਾਊਗਾ।
ਨਹੀਂ, ਪਾਣੀ ਦਾ ਕੀ ਹੁੰਦਾ? ਪਾਣੀ ਤਾਂ ਆ ਹੀ ਜਾਣਾ ਸਾਡੇ।
ਨਹੀਂ, ਵੋਟਾਂ ਲੈਣ ਵਾਸਤੇ ਗੋਡੇ ਪੈਂਦੇ ਆ।
ਮਿੰਨਤ ਕਰਦੇ ਆ, ਕਿਹੜਾ ਸਾਡੀ ਕੋਈ ਹੋਈ ਹੈ।
ਨਹੀਂ, ਲੱਤ ਬਾਂਹ ਤਾਂ ਸਾਡੇ ਵਰਗਿਆਂ ਟੁੱਟ ਜਵੇ, ਆ ਕੇ ਸਾਂਭ ਲੈਣਗੇ।
ਆ ਹੁਣ ਰਾਤ ਦੇ ਹੁੰਝ ਕੇ ਹਟੀਆਂ ਮਦਾਰਾਂ ਦੇ ਮੂਹਰੇ।
ਲੈ।
ਉਹ ਦੇਖ ਮੱਛਰ, ਮੱਛਰ ਦੇਖ ਉੱਥੇ ਸੁੱਕਦਾ।
ਪੱਠੇ ਲੈ ਕੇ ਤੁਸੀਂ ਵੀ ਆਇਓ ਬਾਹਰ। ਨਹੀਂ, ਇੱਥੋਂ ਹੀ ਨਹੀਂ ਚੱਲਦਾ, ਇੱਥੋਂ ਹੀ ਚੱਲਦਾ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅੱਛਾ, ਪਾਣੀ ਕਿੰਨੇ ਦਿਨਾਂ ਤੋਂ ਨਹੀਂ ਆ ਰਿਹਾ ਆਪਣੇ ਜੀ?
ਭਾਈ, 3-4 ਦਿਨ ਹੋ ਗਏ, ਪਾਣੀ ਆ ਨਹੀਂ ਰਿਹਾ, ਲਾਪਰਵਾਹੀ ਚੱਲ ਰਹੀ ਹੈ ਪੂਰੀ।
ਇਹੋ ਜਿਹੀ ਹੁੰਮਸ ਭਰੀ ਗਰਮੀ ਦੇ ਵਿੱਚ ਪਾਣੀ ਦੀ ਬੂੰਦ ਬੂੰਦ ਸਾਡੇ ਲਈ ਸਹਾਈ ਹੁੰਦੀ ਆ।
ਮੈਂ ਕਹਿੰਦਾ ਉੱਥੋਂ ਮੋਟਰ ਤੋਂ ਪਾਣੀ ਭਰਨ ਲੱਗ ਗਏ, ਜਵਾਕਾਂ ਨੂੰ ਕਰੰਟ ਲੱਗ ਗਿਆ, ਉਹਦੇ ਵਿੱਚ ਕਰੰਟ ਆ ਗਿਆ ਮੁੜ ਕੇ।
ਅੱਛਾ ਜੀ।
ਇਹ ਪ੍ਰਸ਼ਾਸਨ ਵਿਹਲਾ ਬੈਠਾ ਕੀ ਕਰਦਾ? ਅਫਸਰ ਕੁਰਸੀਆਂ ਲੈ ਕੇ ਇੰਨੀਆਂ ਤਨਖਾਹਾਂ ਲੈ ਰਹੇ ਆ, ਕਾਹਦੀਆਂ ਲੈ ਰਹੇ ਆ ਉਹ?
ਜੀ।
ਹੈਂ, ਜਿਹੜੀ ਇੱਥੇ ਸਪੇਅਰ ਮੋਟਰ ਰੱਖੀ ਹੋਈ ਆ, ਉਹ ਹੁਣ ਤੱਕ ਬਣਾਈ ਕਿਉਂ ਨਹੀਂ ਗਈ?
ਜੀ।
ਬਿਲਕੁਲ ਨਹੀਂ ਬਣਾਈ ਗਈ ਉਹ ਮੋਟਰ। ਹੁਣ ਪਰਸੋਂ ਚੌਥੇ ਦਾ ਪਾਣੀ, ਮੋਟਰ ਖਰਾਬ ਹੋਈ ਹੈ, ਕੱਢ ਕੇ ਕੱਲ ਲੈ ਕੇ ਗਏ ਆ। ਕੀ ਗੱਲ, ਉਹ ਬੰਦੇ ਨਹੀਂ ਹੈਗੇ ਜਿਹੜੇ ਇੱਧਰ ਭੁੱਖੇ ਪਿਆਸੇ ਮਰ ਰਹੇ ਆ? ਇਹ ਲੋਕ ਉੱਥੇ ਬੈਠੇ ਆਰਾਮ ਨਾਲ ਕੁਰਸੀਆਂ ਦੇ ਉੱਤੇ ਤਨਖਾਹਾਂ ਲੈਣ ਜੋਗੇ ਆ।
ਇਹ ਨਗਰ ਕੌਂਸਲ ਅਧਿਕਾਰੀ ਕਹਿੰਦੇ ਸਾਡੇ ਕੋਲ ਫੰਡ ਬਹੁਤ ਪਿਆ ਜੀ।
ਨਗਰ ਕੌਂਸਲਰ ਵਾਲੇ ਤਾਂ ਫੋਨ ਬੰਦ ਕਰੀ ਫਿਰਦੇ ਆ ਜੀ, ਉਹਨਾਂ ਨੂੰ ਫੋਨ ਕੋਈ ਬੰਦ ਕਰਦਾ? ਉਹ ਜਿਹੜਾ ਮੁੰਡਾ ਬਿੱਲ ਬੁੱਲ ਲੈਂਦਾ, ਉਹਦਾ ਵੀ ਫੋਨ ਬੰਦ ਆ, ਕੋਈ ਮੈਡਮ ਆ, ਉਹਦਾ ਵੀ ਫੋਨ ਬੰਦ ਆ। ਕਿਉਂ ਹੋ ਰਹੇ ਆ ਫੋਨ ਬੰਦ? ਉਹਨਾਂ ਦਾ ਜਵਾਬ ਦੇਣ ਦਾ ਹੱਕ ਨਹੀਂ ਬਣਦਾ?
ਜੀ। ਕੀ ਮੰਗ ਕਰਦੇ ਬਾਈ ਜੀ?
ਅਸੀਂ ਤਾਂ ਮੰਗ ਇਹੀ ਕਰਦੇ ਜੀ, ਸਾਡੇ ਨਾਲ ਤਾਂ ਸੀਵਰੇਜ ਦਾ ਹਾਲ ਦੇਖੋ ਜਾ ਕੇ, ਗੰਦਾ ਪਾਣੀ ਦਾ ਐਡਾ ਵਿੱਚ ਦੀ ਜਵਾਕ ਸਕੂਲ ਦੇ ਪੜ੍ਹਨ ਵਾਲੇ, ਜਿਨ੍ਹਾਂ ਨੂੰ ਕਹਿੰਦੇ ਭਵਿੱਖ ਦੇਸ਼ ਦਾ ਬਣ ਰਿਹਾ, ਉਹ ਐਡਾ ਸਮਾਰਟ ਸਕੂਲ ਬਣਾਉਣ ਜਾ ਰਹੇ ਆ, ਉਹ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਜਾ ਰਹੇ ਆ। ਉਹ ਸਮਾਰਟ ਸਕੂਲ ਬਣਾ ਰਹੇ ਆ ਕਿ ਸਮਾਰਟ ਗਲੀਆਂ ਬਣ ਰਹੀਆਂ ਵਾ? ਕੀ ਬਣ ਰਿਹਾ ਵਾ ਇਹ? ਅਸੀਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੇ ਵੀ ਸਾਡੇ ਹਾਲਾਤ ਦੇਖੋ ਆ ਕੇ, ਕੀ ਗੱਲ ਇੱਧਰ ਬੰਦੇ ਨਹੀਂ ਵੱਸਦੇ ਹੈਗੇ? ਕੋਈ ਇੱਕ ਅਫਸਰ ਨਹੀਂ ਸੁਣਦਾ, ਕੋਈ ਕਿਸੇ ਦੀ ਗੱਲ ਨਹੀਂ ਸੁਣਦਾ ਹੈਗਾ, ਸਭ ਆਪੋ ਆਪਣੀਆਂ ਚਲਾਉਂਦੇ ਆ।
ਜੀ, ਠੀਕ ਹੈ ਬਾਈ ਜੀ। ਆਂਟੀ, ਕੀ ਨਾਂ ਤੁਹਾਡਾ?
ਕੁਲਦੀਪ ਕੌਰ ਆ ਜੀ।
ਪਾਣੀ ਕਿੰਨੇ ਦਿਨਾਂ ਤੋਂ ਨਹੀਂ ਆ ਰਿਹਾ ਪਾਣੀ?
4 ਦਿਨ ਤੋਂ ਨਹੀਂ ਆਇਆ ਜੀ। ਅਸੀਂ ਬਹੁਤ ਤੰਗ ਆ ਜੀ, ਮੋਟਰਾਂ ਤੋਂ ਲਿਆ ਲਿਆ ਕੇ ਟਾਈਮ ਪਾਸ ਕਰਦੇ ਆ। ਇਹ ਜਿਹਾ ਟਾਈਮ ਕਿਉਂ ਲਿਆਉਂਦਾ ਜਦੋਂ ਅਸੀਂ ਐਡੇ ਐਡੇ ਬਿੱਲ ਦਿੰਨੇ ਆ? ਫਿਰ ਕੀ ਮਤਲਬ ਇਹੋ ਜਿਹਾ ਕੰਮ ਕਰਨ ਦਾ?
ਓਕੇ। ਨਹੀਂ, ਜਮਾ ਨਹੀਂ ਪਾਣੀ ਆਇਆ ਜੀ?
ਜਮਾ ਹੀ ਨਹੀਂ ਆਇਆ। ਅਸੀਂ ਮੋਟਰਾਂ ਤੋਂ ਪਾਣੀ ਲਿਆਉਂਦੇ ਆ।
ਕਹਿੰਦੇ ਕੀ ਹੈ? ਇਹ ਪ੍ਰਸ਼ਾਸਨ ਅਧਿਕਾਰੀ ਕਹਿੰਦੇ ਕੀ ਹੈ ਜੀ?
ਪ੍ਰਸ਼ਾਸਨ ਅਧਿਕਾਰੀ ਕੋਈ ਸੁਣਦਾ ਹੀ ਨਹੀਂ। ਕੌਂਸਲਰਾਂ ਕੋਲ ਉੱਥੇ ਜਾਂਦੇ ਆ, ਕਮੇਟੀ ਘਰ, ਉੱਥੇ ਨਹੀਂ ਕੋਈ ਜਾਂਦਾ, ਉੱਥੇ ਕੋਈ ਫੋਨ ਨਹੀਂ ਚੱਕਦਾ। ਆ ਸਾਡਾ ਦਿਮਾਗ ਖਰਾਬ ਹੈ, ਭੋਰਾ ਭੋਰਾ ਬੱਚੇ ਸਾਡੇ ਸਕੂਲ ਜਾਂਦੇ ਨਹਾਉਣ
ਜਾਂਦੇ, ਔਖਾ, ਔਖਾ ਜੀ, ਬਿਲਕੁਲ।
ਦੇਖੋ, ਤੁਸੀਂ ਆਪ ਹੀ ਦੇਖੋ, ਇੰਨੇ ਤੰਗ ਆਏ ਪਏ ਆ, ਹੁਣ ਕੋਈ ਹਾਲਾਤ ਆ ਇਹਨਾਂ ਦੇ? ਕਿਤੇ ਬਿੱਲ ਨਹੀਂ ਦਿੰਦੇ ਸਾਰੇ।
ਬਿਲਕੁਲ, ਬਿਲਕੁਲ।
ਚਲੋ ਫੇਰ ਵੀ ਇਹਨਾਂ ਕੰਨੀ ਤਾਂ ਪਾਣੀ ਆਇਆ, ਸਾਡੇ ਕੰਨੀ ਇੱਕ ਨਹੀਂ ਗੱਡੀ ਗਈ ਹਲੇ ਤੱਕ ਪਾਣੀ ਦੀ।
ਜੀ।
ਕੱਲ੍ਹ ਨੂੰ ਵੋਟਾਂ ਨੂੰ ਕਿਵੇਂ ਆ ਖੜਨਗੇ ਇੱਥੇ?
ਓਕੇ।
ਹਾਂ।
ਤਾਂ ਕਿੰਨੇ ਦਿਨਾਂ ਤੋਂ ਪਾਣੀ ਨਹੀਂ ਆਇਆ ਆਪਣੇ?
5 ਦਿਨ ਹੋ ਗਏ।
ਅੱਛਾ ਜੀ, ਪਾਣੀ ਦਾ ਫਿਰ ਤਾਂ ਬੜਾ ਔਖਾ ਤਾ ਜੀ।
ਬਹੁਤ ਔਖਾ, ਫੈਕਟਰੀਆਂ ਤੋਂ ਲਿਆਂਦੇ ਪਏ ਪਾਣੀ।
ਫਿਰ ਤਾਂ ਤੁਸੀਂ ਇਹੋ ਜੀ ਗਰਮੀ ਦੇ ਵਿੱਚ ਨਹਾਉਣਾ ਵੀ ਮੁਸ਼ਕਲ ਹੋਇਆ ਪਿਆ ਜੀ।
ਪੀਣ ਨੂੰ ਵੀ ਹੈ ਨਹੀਂ ਸਾਨੂੰ, ਪੀਣ ਤੋਂ ਵੀ ਔਖੇ ਹੋਏ ਪਏ।
ਨਾ ਕੋਈ ਇੱਥੇ ਦਾ ਮੈਂਬਰ, ਨਾ ਸਰਪੰਚ, ਕੋਈ ਨਹੀਂ ਹੈਗੇ।
ਨਹੀਂ, ਕੌਂਸਲਰ ਕੋਈ ਇੱਥੋਂ ਆਏ ਨਹੀਂ ਲੋਕਲ ਜੀ?
ਸਰਪੰਚ ਇਹ ਨਹੀਂ, ਨਾ ਕੋਈ ਮੈਂਬਰ ਇਹ ਨਾ ਸਾਡੇ।
ਜਾਂ ਕੋਈ ਨਗਰ ਕੌਂਸਲ ਅਧਿਕਾਰੀ?
ਕੋਈ ਵੀ ਨਹੀਂ।
ਕੋਈ ਨਹੀਂ।
ਓਕੇ।